ਹਾਂਜੀ ਸਰਪੰਚ ਸਾਹਿਬ, ਕਿਵੇਂ ਹੋ?
ਵਧੀਆ ਬਈ ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਇੱਕ ਨਾ ਬਾਈ ਮਾੜਾ ਜਿਹਾ ਚਾਰ ਪੰਜ ਕੁ ਸਵਾਲ ਜੇ ਨੇ ਇਹਨਾਂ ਦੇ ਦਿਓ ਕਿਸਾਨਾਂ ਨੂੰ ਜਵਾ- ਜਵਾਬ।
ਸਾਰਿਆਂ ਦਾ ਜਵਾਬ ਦੇ ਦਾਂਗੇ ਬਈ।
ਹਾਂਜੀ, ਇੱਕ ਨਾ ਜਿਹੜੀ ਪ੍ਰੈਕਸਾ ਸਲਫੋਨ ਗੁੱਲੀ ਡੰਡੇ ਵਾਸਤੇ ਸਪਰੇਅ ਕਰੀ ਸੀ ਕਿਸਾਨਾਂ ਨੇ ਅੰਨੇ ਵਾਹ, ਉਹਦੇ ਰਿਜ਼ਲਟ ਕਿਸੇ ਕੰਪਨੀ ਦੇ ਵੀ ਨਹੀਂ ਆ ਰਹੇ।
ਹਾਂ, ਪਰ ਆਕਸਾਸਲਫੋਨ ਬਈ ਹੁਣ ਮੈਂ ਇੱਥੇ ਪਾਰਟਿਕੂਲਰ ਨਾਂ ਨਹੀਂ ਲਊਂਗਾ, ਸਾਰੀਆਂ ਕੰਪਨੀਆਂ ਨੇ ਹੀ ਤਕਰੀਬਨ ਦਵਾਈ ਦਿੱਤੀ ਆ। ਜਿਹੜੀ ਤਾਂ ਬਾਈ ਨੇਮ ਸੀਗੀਆਂ, ਜਿਵੇਂ ਮੋਮੀ ਜੀ ਹੋ ਗਿਆ ਜਾਂ ਅਵਕੀਰਾ ਹੋ ਗਿਆ ਹਨਾ, ਇਹਨਾਂ ਨੇ ਕੁਝ ਹੱਦ ਤੱਕ ਅਸਰ ਕਰਿਆ। ਪਰ ਜਿਹੜੇ ਲੋਕਲ ਵਿਕੀਆਂ ਨੇ, ਲੋਕਲ ਕੰਪਨੀਆਂ 'ਚ ਇਹ ਟੈਕਨੀਕਲ ਵਿਕਿਆ, ਜਿਹੜਾ ਪੰਜ ਪੰਜ ਸੌ ਦਾ ਵਿਕਿਆ, ਉਹਨੇ ਬਈ ਅਸਰ ਨਹੀਂ ਕੀਤਾ ਤੇ ਉਹਨੇ ਕਰਨਾ ਵੀ ਨਹੀਂ ਸੀ। ਪਰ ਕੁਝ ਜਗ੍ਹਾ ਦੇ ਉੱਤੇ ਫਿਰ ਵੀ ਸਵਾਲ ਆਇਆ ਵੀ ਬਾਈ ਬਾਏ ਨੇਮ ਵੀ ਦਵਾਈਆਂ ਅਸਰ ਨਹੀਂ ਕਰ ਰਹੀਆਂ। ਉਹਦੇ ਬਈ ਕਈ ਕਾਰਨ ਹੋ ਸਕਦੇ ਆ। ਸਭ ਤੋਂ ਪਹਿਲਾਂ ਤਾਂ ਕਾਰਨ ਕੀ ਆ, ਇਹ ਜਿਹੜਾ ਨਦੀਨ ਆ, ਇਹ ਦਵਾਈ ਤੋਂ ਰਜਿਸਟੈਂਸ ਹੋ ਜਾਂਦਾ, ਉਹਦੇ ਵਿੱਚ ਰਹਿੰਦ ਖੂੰਹਦ ਰਹਿ ਜਾਂਦੀ ਆ, ਉਹਦਾ ਟਾਕਰਾ ਕਰਨ ਲਈ ਉਹ ਮਜ਼ਬੂਤ ਹੋ ਜਾਂਦਾ ਨਦੀਨ, ਤਾਂ ਦਵਾਈ ਅਸਰ ਕਰਨੋਂ ਹਟ ਜਾਂਦੀ ਹੈ ਜਦੋਂ ਪੰਜ ਛੇ ਸਾਲ ਪਿੱਛੇ ਚਲੀ ਜਾਂਦੀ ਆ। ਤਾਂ ਹੀ ਨਵੀਆਂ ਦਵਾਈਆਂ ਬਣਦੀਆਂ ਨੇ ਤੇ ਉਹਨਾਂ ਦਾ ਅਸਰਦਾਇਕ ਨੇ। ਹੁਣ ਮਟੀਨੋ ਮੋਹਰ ਸੀ ਬਾਇਰ ਦੀ, ਜਿੱਥੇ ਉਹ ਹੋ ਗਈ ਉੱਥੇ ਇੱਕ ਪਰਸੈਂਟ ਵੀ ਨਦੀਨ ਨਹੀਂ ਹੋਇਆ। ਐਫ ਐਮ ਸੀ ਦੀ ਐਂਬਰਵਾ ਸੀ, ਉੱਥੇ ਜਿੱਥੇ ਹੋ ਗਈ ਉੱਥੇ ਨਹੀਂ ਨਦੀਨ ਹੋਇਆ ਹਨਾ। ਜਾਂ ਆਪਣੇ ਕੋਲੇ ਹੋਰ ਦਵਾਈਆਂ ਬਹੁਤ ਨੇ ਚੰਗੀਆਂ ਹਨਾ, ਜਿਹੜੀਆਂ ਨਵੀਆਂ ਆਈਆਂ ਤੇ ਉਹਨਾਂ ਨੇ ਕੰਮ ਵਧੀਆ ਕਰਿਆ। ਪੁਰਾਣੀਆਂ ਦਵਾਈਆਂ ਪੁਰਾਣੀਆਂ ਹੀ ਰਹਿ ਜਾਂਦੀਆਂ ਨੇ, ਠੀਕ ਆ। ਤੇ ਕੁਝ ਆਪਣੀਆਂ ਗਲਤੀਆਂ ਹੋ ਸਕਦੀਆਂ, ਜਿੱਥੇ ਪਰਾਲੀ ਆ ਬਈ ਉੱਥੇ ਨਹੀਂ ਅਸਰ ਕਰਦੀ, ਜਿੱਥੇ ਆਪਾਂ ਇੱਕੀ ਬਾਈ ਦਿਨਾਂ ਤੋਂ ਪਾਣੀ ਲੇਟ ਕਰਤਾ ਉੱਥੇ ਨਹੀਂ ਅਸਰ ਕਰਦੀ, ਜਿੱਥੇ ਆਪਣੇ ਕੋਲੇ ਚੰਗੀ ਤਰ੍ਹਾਂ ਵਾਹਨ ਨਹੀਂ ਤਿਆਰ, ਜ਼ਮੀਨ ਨਹੀਂ ਤਿਆਰ, ਉੱਥੇ ਨਹੀਂ ਅਸਰ ਕਰਦੀ। ਕਈ ਵਾਰੀ ਆਪਾਂ ਸਪਰੇਅ ਕਰਦੇ ਹਾਂ, ਦੋ ਸੌ ਲੀਟਰ ਪਾਣੀ ਨਹੀਂ ਲਾਉਂਦਾ, ਉੱਥੇ ਨਹੀਂ ਅਸਰ ਕਰਦੀ। ਕਈ ਵਾਰੀ ਕੱਟ ਵਾਲੀ ਨੋਜ਼ਲ ਨਾਲ ਨਹੀਂ ਆਪਾਂ ਕਰਦੇ, ਢੋਲ ਨਾਲ ਕਰ ਦਿੰਦੇ ਆ, ਪਾੜਾ ਰਹਿ ਜਾਂਦਾ, ਉੱਥੇ ਗੁੱਲੀ ਡੰਡਾ ਉੱਗੂਗਾ ਬਈ। ਹਵਾ ਚੱਲਦੀ ਹੁੰਦੀ ਆ, ਉੱਥੇ ਨੁਕਸਾਨ ਆ। ਆਪਦੀ ਗਲਤੀ ਆਪਾਂ ਮੰਨਦੇ ਨਹੀਂ, ਮੁੜ ਕੇ ਦਵਾਈ ਤੇ ਚੜ ਜਾਂਦੇ ਆ। ਇਹ ਕਈ ਕਾਰਨ ਹੋ ਜਾਂਦੇ ਆ, ਸਹੀ ਹੈ ਨਾ?
ਉਹ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂ
ਇੱਕ ਜੀ ਤੁਸੀਂ ਇਹ ਦੱਸੋ, ਆਪਣੀ ਅੰਬਰੀਵਾ ਦਵਾਈ ਜਿਹੜੀ ਐਫ ਐਮ ਸੀ ਦੀ ਹੈ, ਇਹ ਫਾਰਮਰ ਕਰ ਰਹੇ ਨੇ, ਕਣਕ ਨੂੰ ਇਹ ਝਟਕਾ ਮਾਰ ਜਾਂਦੀ ਹੈਗੀ।
ਹਾਂ ਹਾਂ ਬਿਲਕੁਲ ਮਾਰਦੀ ਹੈ ਬਾਈ, ਕਿਉਂਕਿ ਇਹਦੇ ਵਿੱਚ ਨਾ ਮੈਟਰੀਬਿਊਜਨ ਟੈਕਨੀਕਲ ਆ। ਐਫ ਐਮ ਸੀ ਦੀ ਐਂਬਰਵਾ ਨੇ ਬਹੁਤ ਨਾਂ ਬਣਾ ਲਿਆ ਪਿਛਲੇ ਦੋ ਤਿੰਨ ਸਾਲਾਂ ਦੇ ਵਿੱਚ। ਕਾਰਨ ਕੀ ਆ, ਇਹ ਕੋਈ ਨਦੀਨ ਨਹੀਂ ਛੱਡਦੀ, ਚਾਹੇ ਚੌੜੇ ਪੱਤੇ ਵਾਲਾ ਹੋਵੇ ਚਾਹੇ ਗੁੱਲੀ ਡੰਡਾ ਹੋਵੇ, ਠੀਕ ਹੈ। ਕਰਨੀ ਕਦੋਂ ਹੁੰਦੀ ਹੈ ਇਹ? ਜਦੋਂ ਗੁੱਲੀ ਡੰਡਾ ਜਾਂ ਨਦੀਨ ਦੋ ਪੱਤਿਆਂ ਤੋਂ ਥੱਲੇ ਥੱਲੇ ਹੋਵੇ, ਹੱਦ ਦੋ ਪੱਤਿਆਂ ਦਾ ਹੋਵੇ, ਠੀਕ ਹੈ, ਉਦੋਂ ਕੰਪਨੀ ਲੇਬਲ ਕਲੇਮ ਕਰਦੀ ਆ ਵੀ ਜਮਾ ਨਹੀਂ ਛੱਡਦੀ। ਲਾ ਕੇ ਤੇਈਵੇਂ ਚੌਵੀਵੇਂ ਦਿਨ ਸਪਰੇਅ ਕਰਕੇ ਉੱਤੋਂ ਕੋਰ ਭਰ ਦੋ, ਪਾਣੀ ਦੀ ਭਰ ਦੋ, ਤੇ ਉਦੋਂ ਬਾਅਦ ਝਟਕਾ ਤਾਂ ਮਾਰਦੀ ਹੈ ਬਾਈ ਇਹ, ਕਿਉਂਕਿ ਜਿੱਥੇ ਡਬਲ ਫੁਹਾਰਾ ਵੱਜੇ ਜਾਂ ਆਪਣੇ ਕੋਲੇ ਜਿੱਥੇ ਡੋਜ਼ ਜ਼ਿਆਦੀ ਪੈ ਗਈ ਤਾਂ ਉੱਥੇ ਝਟਕਾ ਮਾਰੂਗੀ। ਪਰ ਜਿਹੜੀ ਕਣਕ ਗੁੱਲੀ ਡੰਡਾ ਤਾਂ ਨਾਸ ਹੋ ਜਾਊਗਾ, ਹੋਰ ਪਾਲਕ ਮੇਥੀ ਮੁੱਥੀ ਸਾਰਾ ਕੁਝ ਉਹ ਚੱਕ ਦੂਗੀ, ਪਰ ਜਿਹੜੀ ਕਣਕ ਇੱਕ ਵਾਰੀ ਦਬ ਕੇ ਚੱਲੂਗੀ, ਇੱਕ ਵਾਰੀ ਦਬ ਗਈ, ਮੁੜ ਕੇ ਜਦੋਂ ਉੱਠੂਗੀ ਉਹ ਇੰਨੀ ਫੋਟ ਕਰੂਗੀ ਨਾ, ਯਕੀਨ ਮੰਨਿਓ। ਮਤਲਬ ਕੁੱਲ ਮਿਲਾ ਕੇ ਵਧੀਆ ਪ੍ਰੋਡਕਟ ਆ। ਜੇ ਤੁਸੀਂ ਕਿੱਲੇ ਦੀ ਦਵਾਈ ਡੇਢ ਤੇ ਵੀ ਪਾ ਦੋਗੇ ਤਾਂ ਓਕੇ ਦੀ ਰਿਪੋਰਟ ਆ, ਜੇ ਤੁਹਾਡੇ ਕੋਲੇ ਗੁੱਲੀ ਡੰਡਾ ਘੱਟ ਹੁੰਦਾ।
ਓਕੇ ਜੀ, ਓਕੇ।
ਹੋਰ ਬਈ?
ਅਤੇ ਇੱਕ ਆਪਣਾ ਤੇਲੇ ਵਾਸਤੇ ਸਵਾਲ ਸੀਗਾ ਵੀ ਜਿਹੜੀਆਂ ਕਣਕਾਂ ਨੂੰ ਜੜ੍ਹਾਂ ਦੇ ਵਿੱਚ ਤੇਲਾ ਦਿਖਾਈ ਦੇ ਰਿਹਾ, ਵੀ ਉਹਦਾ ਕੀ ਹੱਲ ਹੈ?
ਤੇਲੇ ਵਾਲੀ ਵੀਡੀਓ ਵੀ ਭੇਜੀ ਸੀ ਮੈਨੂੰ ਇੱਕ ਭਰਾ ਨੇ, ਫੋਟੋ ਵੀ ਮੈਂ ਉੱਤੇ ਲਾ ਦੂੰਗਾ। ਉਹ ਜੜਾਂ ਦੇ ਵਿੱਚ ਤੇਲਾ ਬਈ ਉੱਥੇ ਰਹਿ ਗਿਆ ਜਿੱਥੇ ਆਪਣੇ ਕੋਲੇ ਮੁੱਛਲ ਸੀ ਜਾਂ ਬਾਸਮਤੀ ਸੀ ਜਾਂ ਆਪਾਂ ਸੁਪਰ ਸੀਡਰ ਦੇ ਨਾਲ ਬੀਜਤੀ ਕਣਕ, ਉਹ ਪਰਾਲੀ ਵਿੱਚ ਹੈਗੀ ਸੀ। ਉੱਥੇ ਆਲਰੇਡੀ ਪਿੱਛੇ ਆਪਾਂ ਕੋਈ ਚੰਗੀ ਦਵਾਈ ਨਹੀਂ ਕੀਤੀ, ਪੈਕਸਾ ਲਾਉਣ ਵਰਗੀਆਂ ਚੰਗੀਆਂ ਕੰਪਨੀਆਂ ਜਿਹੜੀਆਂ ਆਉਂਦੀਆਂ ਨੇ, ਉਹ ਤੇਲੇ ਵਾਲੀ ਦਵਾਈ ਆਪਾਂ ਨਹੀਂ ਕੀਤੀ, ਤੇਲਾ ਸੀਗਾ ਪਰਾਲੀ ਦੇ ਵਿੱਚ, ਗੁੱਥਮ ਗੁੱਥੀ ਕਰਕੇ ਕਾਹਲੀ ਦੇ ਵਿੱਚ ਗਿੱਲ ਗੁੱਲ ਜੀ 'ਚ ਬੀਜਤਾ, ਉੱਥੇ ਤੇਲਾ ਆਊਗਾ। ਸੁਪਰ ਸੀਡਰ ਵਾਲੀ 'ਚ ਸਮੱਸਿਆ ਹੈਗੀ ਆ, ਠੀਕ ਆ। ਉਹਦਾ ਡਰਨ ਦੀ ਲੋੜ ਨਹੀਂ, ਉਹਦੀ ਘਬਰਾਉਣ ਦੀ ਲੋੜ ਨਹੀਂ, ਉਹ ਜੜਾਂ ਵਾਲਾ ਹੋਊਗਾ, ਉਹਨੂੰ ਪਾਣੀ ਲਾ ਦਿਓ ਬਈ, ਪਾਣੀ ਥੋੜ੍ਹਾ ਜਿਹਾ ਰੱਜਮਾ ਲਾ ਦਿਓ, ਤੇਲੇ ਨੇ ਆਪੇ ਨਹੀਂ ਰਹਿਣਾ, ਕੋਈ ਐਡੀ ਘਬਰਾਉਣ ਦੀ ਲੋੜ ਨਹੀਂ ਤੇਲੇ ਤੋਂ। ਸੁੰਡੀ ਤੋਂ ਬਚਾਅ ਹੋਣਾ ਚਾਹੀਦਾ। ਸੁੰਡੀ ਐਤਕੀ ਵੈਸੇ ਵੀ ਬਹੁਤ ਘੱਟ ਆਈ ਹੈ, ਨਾ ਮਾਤਰ ਜੀ ਆ ਜਿੱਥੇ ਹੈਗੀ ਆ, ਉਹਨੂੰ ਆਪਾਂ ਜ਼ਿਆਦਾ ਗੋਲਦੇ ਨਹੀਂ, ਨਹੀਂ ਤਾਂ ਪਿਛਲੀ ਵਾਰ ਤਾਂ ਦੌਗੀਆਂ ਦੀਆਂ ਦੌਗੀਆਂ ਵਹਿ ਗਈਆਂ ਸੀ। ਤੇਲੇ ਦੀ ਕੋਈ ਐਡੀ ਦਿੱਕਤ ਵਾਲੀ ਗੱਲ ਨਹੀਂ, ਪਾਣੀ ਲਾ ਦਿਓ ਬਸ ਰੱਜਮਾ, ਠੀਕ ਹੈ। ਉਦੋਂ ਬਾਅਦ ਜੇ ਆਉਂਦੀ ਹੈ ਸਮੱਸਿਆ ਤਾਂ ਆਪਾਂ ਸਪਰੇਅ ਸਪਰੂ ਕਰਕੇ ਉਹਨੂੰ ਨਜਿੱਠ ਲਾਂਗੇ, ਕੋਈ ਵੱਡੀ ਗੱਲ ਨਹੀਂ ਹੈਗੀ। ਹੋਰ ਆਉਣ ਦੇ ਸਵਾਲ।
ਠੀਕ, ਓਕੇ ਜੀ, ਓਕੇ। ਇੱਕ ਜਿਹੜੀ ਬਾਈ ਸਭ ਤੋਂ ਵੱਡੀ ਸਮੱਸਿਆ ਆਉਂਦੀ ਹੈ ਜਿਵੇਂ ਕਣਕ ਦੇ ਵਿੱਚ ਚੌੜੇ ਪੱਤੇ ਵਾਲੇ ਨਦੀਨਾਂ ਦੀ।
ਚੌੜੇ ਪੱਤੇ ਵਾਲੇ, ਹਾਂ ਚੌੜੇ ਪੱਤੇ ਵਾਲੀ ਦੀ ਮੈਂ ਕੱਲ੍ਹ ਹੀ ਵੀਡੀਓ ਪਾਈ ਸੀਗੀ।
ਹਾਂ,
ਇੱਕ ਦਵਾਈ ਆਈ ਆ ਪਿਗਜ਼ਾਰੋ ਕੋਟੇਵਾ ਦੀ, ਵਧੀਆ ਦਵਾਈ ਆ, ਠੀਕ ਆ, ਨਵੀਂ ਆਰ ਐਨ ਡੀ ਤੇ ਬੇਸਡ ਨੇ ਦਵਾਈਆਂ ਇਹ, ਠੀਕ ਹੈ, ਰਿਸਰਚ ਦਵਾਈ ਹੈ ਸਾਰੀ। ਤੁਹਾਡੇ ਕੋਲੇ ਸੱਤ ਅੱਠ ਜਿਹੜੇ ਚੌੜੇ ਪੱਤੇ ਦੇ ਨਦੀਨ ਨੇ ਉਹਨਾਂ ਨੂੰ ਮਾਰ ਦੂਗੀ, ਚਾਹੇ ਤੁਸੀਂ ਟੌਪਿਕ ਦੇ ਨਾਲ ਚਾਹੇ ਤੁਸੀਂ ਐਕਸਲ ਦੇ ਨਾਲ ਮਿਕਸ ਕਰਕੇ ਤੁਸੀਂ ਗੁੱਲੀ ਡੰਡੇ ਤੇ ਚੌੜੇ ਪੱਤਿਆਂ ਤੋਂ ਦਵਾਈ ਕਰ ਸਕਦੇ ਆ, ਜਾਂ ਫਿਰ ਇੱਕ ਟੂ ਫੋਰ ਡੀ ਆਉਂਦੀ ਆ ਜਿਹੜੀ ਪੁਰਾਣੀ ਆਉਂਦੀ ਤੁਰੀ ਆ, ਉਹ ਵੀ ਤੁਸੀਂ ਕਰ ਸਕਦੇ ਹੋ। ਪਰ ਉਹਦਾ ਥੋੜ੍ਹਾ ਜਿਹਾ ਬਸ ਐਂ ਆ ਵੀ ਇੱਕ ਤਾਂ ਕਣਕ ਨੂੰ ਥੋੜ੍ਹਾ ਜਿਹਾ ਦਬਾ ਲੈਂਦੀ ਆ, ਬਾਕੀ ਜਿੱਥੇ ਜ਼ਿਆਦਾ ਵੱਜ ਗਈ ਫੁਹਾਰਾ ਉੱਥੇ ਜਦੋਂ ਸਿੱਟਾ ਨਿਕਲਦਾ ਉਹ ਵੀ ਵਿੰਗਾ ਟੇਢਾ ਜਿਹਾ ਨਿਕਲਦਾ, ਉਹਨਾਂ ਝਾੜ ਤੇ ਥੋੜ੍ਹਾ ਜਿਹਾ ਅਸਰ ਪੈਂਦਾ ਟੂ ਫੋਰ ਡੀ ਦਾ।
ਠੀਕ ਹੈ, ਠੀਕ ਹੈ ਜੀ। ਅਤੇ ਇੱਕ ਪਾਣੀ ਦਾ ਪੁੱਛ ਰਹੇ ਸੀ ਵੀ ਕਿੰਨੇ ਦਿਨਾਂ ਤੋਂ।
ਪਾਣੀ ਬਈ ਵੈਸੇ ਮੈਂ ਹਰੇਕ ਵੀਡੀਓ 'ਚ ਕਹਿੰਦਾ ਹੁੰਦਾ ਵੀ ਕਣਕ ਦੀ ਫਸਲ ਆ ਜਿਹੜੀ ਉਹ ਝੋਟਾ ਫਸਲ ਆ, ਪਾਣੀ ਪੂਣੀ ਦਾ ਕੋਈ ਐਡੀ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੁੰਦੀ। ਪਰ ਫਿਰ ਵੀ ਜਿੱਥੇ ਤਾਂ ਪਰੋਕਸਾ ਕਰੀ ਆ ਉੱਥੇ ਤਾਂ ਇੱਕਵੇਂ ਬਾਈਵੇਂ ਦਿਨ ਅੱਖਾਂ ਮੀਚ ਕੇ ਪਾਣੀ ਲਾ ਦਿਓ, ਚਾਹੇ ਤੁਹਾਡੇ ਕੋਲੇ ਕਣਕ ਛੋਟੀ ਆ ਚਾਹੇ ਵੱਡੀ ਆ। ਪਰ ਅਦਰਵਾਈਜ਼ ਤੁਸੀਂ ਅਠਾਈ, ਉਨੱਤੀ, ਤੀਹ ਦਿਨਾਂ ਤੇ ਪਾਣੀ ਲਾਓਗੇ ਤਾਂ ਸਭ ਤੋਂ ਬੈਸਟ ਆ। ਬਾਕੀ ਵਾਹਣ ਦੇ ਹਿਸਾਬ ਨਾਲ ਲਾਓ, ਜੇ ਤੁਹਾਡੇ ਕੋਲੇ ਰੇਤਲਾ ਵਾਹਣ ਆ ਤਾਂ ਛੱਬੀਵੇਂ ਸਤਾਈਵੇਂ ਦਿਨ ਲਾ ਸਕਦੇ ਹੋ, ਜੇ ਤੁਹਾਡੇ ਕੋਲੇ ਡਾਕਰ ਵਾਹਣ ਆ ਤਾਂ ਮਹੀਨੇ ਤੋਂ ਬਾਅਦ ਪਾਣੀ ਸ਼ੁਰੂ ਕਰੋ, ਵਧੀਆ ਰਹੋਗੇ। Urea ਜਿਹੜੀ ਚਾਰ ਦਿਨ ਪਹਿਲਾਂ, ਵੈਸੇ ਕਹਿੰਦੇ ਆ ਵੀ ਚਾਰ ਦਿਨ ਪਹਿਲਾਂ ਪਾਓ, ਪਰ ਆਪਣੇ ਤੋਂ ਪੈਂਦੀ ਨਹੀਂ। ਮੈਂ ਖੁਦ ਆ ਕਿਸਾਨ ਆ, ਸੋਲਾਂ ਸਤਾਰਾਂ ਕਿੱਲੇ ਦੀ ਖੇਤੀ ਕਰਦਾ, ਮੇਰੇ ਤੋਂ ਖੁਦ ਵੀ ਨਹੀਂ ਪੈਂਦੀ। ਜਦੋਂ ਆਪਾਂ ਵਾਹਣ ਚਲਾਉਣੇ ਆ, ਪਰ ਰਮਾਉਣੇ ਆ, ਬਸ ਉਦੋਂ ਨਾਲ ਦੀ ਨਾਲ Urea ਪਾਈ ਤੁਰੇ ਆਉਣੇ ਆ, ਹਨਾ। ਬਾਕੀ ਕੋਈ ਐਡਾ ਮੈਟਰ ਨਹੀਂ ਹੈਗਾ ਯਾਰ, ਝੋਨੇ 'ਚ ਵਧੀਆ ਗੱਲਾਂ ਬਾਤਾਂ ਸੋਹਣੀਆਂ ਹੁੰਦੀਆਂ, ਇਹਦੇ 'ਚ ਤਾਂ ਕੀ ਦੱਸੀਏ ਹੁਣ, ਸਿਆਣੇ ਨੇ ਸਾਰੇ।
ਓਕੇ ਜੀ, ਓਕੇ। ਅਤੇ ਇੱਕ ਆਪਣਾ YouTube 'ਤੇ ਕੀ ਨਾਮ 'ਤੇ ਚੈਨਲ ਜੀ?
YouTube ਤੇ ਹੈਗਾ ਬਈ ਆਪਣਾ Sidhu Sarpanch ਦੇ ਨਾਂ ਤੇ, Facebook ਦੇ ਨਾਂ ਤੇ ਵੀ Sidhu Sarpanch ਤੇ, Instagram ਦੇ ਉੱਤੇ ਟੀਮ Sidhu Sarpanch ਦੇ ਉੱਤੇ ਆ, ਫੋਲੋ ਕਰ ਲਿਓ। ਜਿਹੜਾ ਬੰਦਾ ਵੀਡੀਓ ਬਣਾ ਰਿਹਾ ਉਹਦਾ ਚੈਨਲ ਦਾ ਨਾਂ ਹੈਗਾ ਪੰਜਾਬੀ ਇਨਫੋਰਮੇਸ਼ਨ ਚੈਨਲ, ਇਹੀ ਹੈ, ਕੀ ਨਾਮ ਹੈ?
ਹਾਂ, Punjab information.
Punjab information channel ਦਾ ਨਾਂ, ਫੋਲੋ ਕਰ ਲਿਓ ਉਹਨੂੰ ਵੀ ਬਾਈ ਨੂੰ।
ਟੈ ਅਟੈਕ ਕਰ ਦਿਓ ਨਾਲ।
ਹਾਂ, ਮੈਂ ਥੱਲੇ ਨਾਂ ਲਿਖ ਦੂੰਗਾ, ਟੈਪ ਕਰ ਦੂੰਗਾ, ਥੱਲੇ ਬਾਈ ਦਾ ਨੰਬਰ ਵੀ ਪਾ ਦੂੰਗਾ। ਬਾਈ ਨੂੰ ਬਹੁਤ ਵਧੀਆ ਨੌਲੇਜ ਆ, ਬਹੁਤ ਵਧੀਆ ਪੇਜ ਚੱਲਦਾ ਤੇ ਬਹੁਤ ਵਧੀਆ ਇਨਫੋਰਮੇਸ਼ਨ ਦਿੰਦਾ। ਇਹਨੂੰ ਫੋਲੋ ਕਰ ਲਿਓ ਫੇਸਬੁੱਕ ਤੇ ਵੀ ਤੇ ਇੰਸਟਾਗ੍ਰਾਮ ਦੇ ਉੱਤੇ ਵੀ।
ਓਕੇ ਜੀ, okay, thank you, thank you.
ਠੀਕ ਆ ਬਾਈ।